ਉਹਦਾ ਹੋ ਗਈ ਤੁਹਾਡੀ ਭੈਣ ਚੋਦੋ ਤੂੰ ਅੰਨੇ ਦੇ ਅੰਨੇ ਦੇ ਤੁਸੀਂ ਆ ਦਾੜੀ ਦਾੜੀ ਕਾਦੀ ਰਹੀ ਫਿਰਦਾ ਫੜੇ ਮੂੰਹ ਤੇਰੇ ਵਜ੍ਹਾ ਦਾ ਤੇਰੀ ਦਾ ਭੈਣ ਚੋਦਾ ਗਲਤੀ ਹੋ ਗਈ ਆ।
ਚੁੱਪ ਕਰ ਕਰ ਸਿੱਧਾ ਹੀ ਨਿਕਲ ਜਾ ਉੱਥੇ ਗੁਰਦੁਆਰੇ ਜਾ ਕੇ ਤੇ ਆਖੋ ਵੀ ਅਸੀਂ ਆਹ ਕੰਮ ਕੀਤਾ।
ਇਹਨਾਂ ਇਹ ਆਖਣਗੇ ਕੀਤਾ ਇਹਨਾਂ ਦੀ ਫੋਟੋ ਲਾ
ਇਹ ਗਿਣਦੇ ਨਹੀਂ ਕਿ
ਅਸੀਂ ਛੇਵੀਂ ਪਾਤਸ਼ਾਹੀ ਗੇਟ ਇੱਕ ਆਉਣ ਨੂੰ ਨਿਕਲ ਗਿਆ ਯਾਰ।
ਇੰਟਰਨੈਟ ਤੇ ਪਾਓ ਇਹਨਾਂ ਨੂੰ ਭੈਣ ਚੋਦਾਂ ਨੂੰ ਅੜੇ ਤੁਸੀਂ ਏਦਾਂ ਕਰਦੇ ਜੇ ਹੋਰ ਕੋ- ਉਹ ਫੜੇ ਮੂੰਹ ਤੁਹਾਡਾ ਮਰ ਜਾਓ ਦਾ ਜਾਂ ਦਾੜੀਆਂ ਲੈ ਕੇ
ਆ ਗੱਡੀ ਦਾ ਨੰਬਰ ਵੀ ਲੈਣਾ।
ਜਰਾ ਪਾਣੀ ਚਾਹੀਦੇ ਭੋਸੜੀ ਦਾ ਨਾ ਗਾਤਰੇ ਪਾਇਆ ਤੁਹਾਨੂੰ
ਮਰ ਜਾਓ ਜੀਂਦੇ ਤੁਹਾਡਾ ਕੀ ਕੋਈ ਹੈਗਾ ਫਾਇਦਾ ਤੁਹਾਡਾ ਨਾ ਦੇਸ਼ ਬਰਬਾਦ ਕਰਦਾ ਤੁਸੀਂ ਚੋਦੋ
ਤੂੰ ਬੜਾ ਤੂੰ ਅੰਨਾ ਸਾਲਿਆ ਤੂੰ ਅੰਨਾ ਹੈ ਤੂੰ
ਮੈਂ ਤਾਂ ਬਾਬਾ ਜੀ ਮੈਂ ਤਾਂ ਨਾਲ ਗਿਆ ਤਾਂ ਨੰਦ ਨਾਲ
ਨਹੀਂ ਬਣਾ ਤੈਨੂੰ ਨਹੀਂ ਪਤਾ ਹੈ ਤੇਰੇ ਮਾਂ ਦੇ ਖਸਮ ਤੇਰੇ ਕੀ ਕਰਦੇ ਨੇ ਭੈਣ ਚੋਦਾ ਦੜੀ ਦਾੜੀ ਫੜੀ ਹੋਈ ਹੈ
ਉਹਨਾਂ ਦੀ ਭੈਣ ਦੀ ਲੰਦ ਸਾਲੇ ਦੀ ਖੋਲ
ਬਾਬਾ ਜੀ ਮੇਰੀ ਗਲਤੀ ਹੋ ਗਈ
ਮਾਰ ਡੋ ਭੈਣ ਉਹ
ਤੇਰੀ ਮਾਂ ਦੇ
ਕੁੱਟੋ ਕੁੱਟੋ ਨਾ ਕੁੱਟੋ ਕੁੱਟੋ ਨਾ ਯਾਰ।
ਜਾਇਦਾਰ ਇਹੋ ਹੀ ਮੌਕੇ ਦਾ
ਤੂੰ ਜਹੇਦਾਰ ਆ ਸਾਲਾ ਤੂੰ ਜਹੇਦਾਰ ਆ ਮੈਂ ਤੇਰੀ ਜਹੇਦਾਰੀ ਦੇ ਉੱਤੇ ਉੱਪਰ
ਬਾਬਾ ਜੀ ਗਲਤੀ ਹੋ ਗਈ ਬਾਬਾ ਜੀ ਗਲਤੀ ਹੋ ਗਈ ਅਗਾ ਨਹੀਂ ਕਰਦਾ ਬਾਬਾ।
ਨਹੀਂ ਤੁਸੀਂ ਹਰ ਸਾਲ ਤੁਸੀਂ ਏਦਾਂ ਕਰਦੇ ਹਰ ਸਾਲ
ਰਹਿਣ ਦੇ ਬਸ ਚਲੋ ਰਹਿਣ
ਚਲੋ ਹੁਣ ਇਹਨਾਂ
ਬਾਬਾ ਜੀ ਗਲਤੀ ਹੋ ਗਈ ਅਗਾ ਅੱਗੇ ਨਹੀਂ ਕਰਦਾ
ਚਲੋ ਰਹਿਣ ਰਹਿਣ ਦੋ ਰਹਿਣ ਦੋ
ਇੰਨੀ ਬਥੇਰੀ ਹੈ ਗਾਂ ਕਿਤੇ
ਅੱਗੇ
ਮੈਂ ਤਾਂ ਹੁਣ ਬੜਾ ਸਮਝਾ ਰਿਹਾ ਰੋਜ਼ ਹੀ ਬੜਾ ਸਮਝਾ
ਤੂੰ ਭੈਣ ਚੋਦ ਅੰਨਾ ਸਾਲਿਆ ਜਥੇਦਾਰ ਬਣੇ ਤੂੰ ਹੈ
ਤੇਰੀ ਭੈਣ ਦੀ ਲੰਨ ਤੂੰ ਸਾਰਿਆਂ ਨਾਲ ਜਾਣਾ ਤੂੰ ਤੁਰਦਾ ਕਿਉਂ ਇਹਨਾਂ ਨਾਲ?
ਬੜਾ ਬਾਬਾ ਜੀ ਅਗਾ ਨਹੀਂ ਲਿਆਂਦਾ ਬਾਬਾ ਜੀ ਗਲਤੀ ਹੋ ਗਈ
ਕਿਉਂ ਨਹੀਂ ਲੈ ਲੈਣਾ ਰਿਹਾ ਜਿਹੜਾ
ਕਿਰਪਾਨਾਂ ਤੁਸੀਂ ਸਭ ਨੇ ਪਾਈਆਂ।
ਤੂੰ ਇੱਥੇ ਤੁਹਾਨੂੰ ਵੇਖ ਲਿਆ ਕਿਸੇ ਦਾ ਲੱਤਾਂ ਵੜ ਜਾਣੀਆਂ ਅਸੀਂ ਵੇਂਦੇ ਰਹਿੰਦੇ ਆ ਇਹ ਇਹਨਾਂ ਦਾ ਸਾਰਿਆਂ ਦਾ ਕੰਮ ਇਹਨਾਂ ਦਾ ਹਰ ਸਾਲ ਇਹ ਛਮਾਈ ਦੇ ਆਉਂਦੇ ਨੇ ਇਹਨਾਂ ਨੂੰ ਪੈਸੇ ਦਿੰਦੇ ਆ ਇਹਨਾਂ ਦੀ ਸੇਵਾ ਕਰਦੇ ਆ।
ਸਾਲੇ ਤੁਹਾਨੂੰ ਉੱਥੇ ਮੰਜੇ ਦਿੱਤੇ ਵੇ ਰੋਟੀ ਖਾਣ ਨੂੰ ਤੇ ਸਭ ਕੁਝ ਦਿੱਤਾ ਤੁਹਾਨੂੰ ਤਾਂ ਮੈਂ ਗੁਰਦੁਆਰੇ ਤੁਹਾਡੇ ਵਰਗੇ ਵੜਨ ਨਹੀਂ ਦਿੰਦਾ ਮੈਂ
ਉਹ ਜਾ ਬਾਬੇ ਨੂੰ ਪਤਾ ਉਹਨੂੰ ਪੁੱਛ ਲਓ। ਅਸੀਂ
ਮੈਂ ਤੁਹਾਡੇ ਵਰਗੇ ਗੁਰਦੁਆਰੇ ਵੜਨ ਨਹੀਂ ਦਿੰਦਾ
ਕਿਹੜੇ ਬਾਬੇ ਨੂੰ ਪਤਾ?
ਐਦੋਂ ਸੇਵਾ ਲੈ ਕੇ ਆਇਆ
ਸਾਲੇ
ਬਾਬਾ ਯਾਰ ਸਰ ਹੁੰਦੇ ਹੁੰਦੇ ਕਦੀ ਹੁੰਦੇ ਹੋਏ ਗਲਤੀ ਬਾਬਾ ਜੀ ਗਲਤੀ ਹੋ ਗਈ
ਐਦੋਂ ਸੇਵਾ ਲੈਂਦੇ ਇਹ ਪਿੱਛਾ ਹਟਾ ਇਹਨੂੰ ਅਸਲ ਆਗਾ ਆ ਗਿਆ ਆਗਾ ਆ ਗਿਆ
ਕੀ ਹੋ ਗਈ ਤੁਹਾਡੀ ਤੁਹਾਡੀ ਗਲਤੀ ਹੋ ਗਈ ਆ।
ਆਣੇ ਬਿਆਨ ਕੁੜੀ ਆ ਬੱਚਾ ਉਹਨੇ
ਜਿਹੜਾ ਸੇਵਾ ਤੇ ਕਰ ਲੈਂਦਾ ਛੋਟਾ ਦੇ ਦੂੰ ਤੈਨੂੰ ਮੈਂ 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 ਕਰਦਾ ਛੋਟੇ ਮੇਰੇ ਕੋਲ ਬਹੁਤ ਆ।
ਆਵੇ ਗਿਆਨੀ ਕੋਲ ਸੀ ਆਰਾਮ ਕੀਤਾ।
ਨਹੀਂ ਆਰਾਮ ਕਾਹਦਾ ਕੀਤਾ ਤਾਂ ਜੋ ਮੈਨੂੰ ਪਤਾ ਹੁੰਦਾ ਤਾਂ ਸਾਲੇ ਤੇ ਨਾ ਗੁ- ਗੁਰ- ਗੁ- ਹੋਰ ਗੁਰਦੁਆਰੇ ਵਿੱਚ ਤੁਹਾਨੂੰ ਵੜਨ ਨਹੀਂ ਦੇਣਾ ਸੀ ਮੈਂ।
ਉਹ ਤੁਸੀਂ ਭੈਣ ਦਿਓ ਖਸਮੋ ਸਾਡੇ ਗੁਰਦੁਆਰੇ ਚ ਤਮਾਕੂ ਲਾ ਕੇ ਬੜੇ ਆਰਾਮ ਕਰਦੇ ਜੇ
ਉਹ ਇਹਨਾਂ ਦਾ ਅਸੀਂ ਵੇਖਿਆ ਹੀ ਨਹੀਂ ਇਹਦੇ ਕੋਲ।
ਹੁਣ ਸੰਗਤ ਮੈਨੂੰ ਕੀ ਕਹੇਗੀ?
ਵੇਖਿਆ ਕਿਉਂ ਨਹੀਂ ਇੱਥੇ ਪੁੜੀ ਪਈ ਜਿਸ ਤਰ੍ਹਾਂ ਹੁਣ ਪਈ ਆ।
ਨਹੀਂ ਇਹ ਇਹ ਗੁਰਦੁਆਰੇ ਵੜ ਕੇ ਆਰਾਮ ਕਰਨਾ ਹੈ
ਨਾ ਨਾ ਮੈਂ ਉਧਰੋਂ ਆਣ ਕੇ ਮੋਟਰ ਰੋਕੀ
ਹੋਰ ਸਾਨੂੰ ਕੀ ਮੈਨੂੰ ਕੀ ਪਤਾ ਕਿ ਬਣ ਕਿਉਂ ਨਾ ਤੈਨੂੰ ਕੀ ਪੀੜ ਮੈਂ ਤਾਂ ਇਹਨਾਂ ਨੂੰ ਭੈਣ ਚੋਦ ਪਾਣੀ ਨਹੀਂ ਪਿਵਾਉਣ ਦੇਣਾ ਸੀ।
ਹੋਰ ਫੜੇ ਮੂੰਹ ਤੁਹਾਡੀ ਲੱਖ ਲਾਂਤ ਮਰ ਜਾਓ ਜਿੰਦੇ ਤੁਸੀਂ ਕੁੱਤੀ ਜਾਵੇ
ਬਾਬਾ ਜੀ ਗਲਤੀ ਹੋ ਗਈ।
ਉੱਥੇ 2 ਘੰਟੇ ਆਰਾਮ ਕੀਤਾ ਰੋਟੀ ਖਾਧੀ ਇਹਨਾਂ ਨੇ
ਗਲਤੀ ਹੋ ਗਈ।
ਤੁਹਾਨੂੰ ਆ ਮਹੀਨਾ ਕਣਕ ਨਿਕਲੀ ਨੂੰ ਹੋ ਗਿਆ ਤੁਹਾਨੂੰ ਮਹੀਨੇ ਭਰ ਤੇ ਤੁਹਾਨੂੰ ਪਤਾ ਨਹੀਂ। ਚੱਲ ਗੁਰਦੁਆਰੇ ਸੌਂ ਖਾ ਮੈਂ ਕਿਹਾ ਮੈਨੂੰ ਨਹੀਂ ਪਤਾ।
ਬਾਬਾ ਜੀ ਬਾਬਾ ਜੀ ਮੈਨੂੰ ਸੌ ਕਸਮ ਖਾਂਦਾ ਬਾਬਾ ਜੀ ਮੈਂ ਅੱਜ ਕਦੀ ਗਲਤੀ ਹੋ ਗਈ ਅੱਜ ਕਦੀ ਉਸ ਨਾ
ਇਹ ਬੰਦੇ ਤੇ ਉਸ ਤਾਂ ਵੇਖੇ ਨਾ
ਤੈਨੂੰ ਪਤਾ ਨਹੀਂ ਇਹ ਉਹ ਹੱਥ ਨਹੀਂ ਲਾਉਣ ਦਿੰਦੇ ਓਏ ਆਓ ਜੇਬ ਨੂੰ ਹੱਥ ਲਾਉਂਦੇ ਹੱਥ ਨਹੀਂ ਲਾਉਣ ਦਿੰਦਾ ਭੈਣ ਚੋਦ।
ਮੈਨੂੰ ਤਾਂ ਪਤਾ ਹੀ ਨਹੀਂ ਬਾਬਾ ਜੀ ਮੈਂ
ਸਿਆਣਾ ਬਿਆਣਾ ਉਹ
ਇੱਕ ਚਲਾ ਗਿਆ ਉਹ ਕਿੱਧਰ ਗਿਆ?
ਆਪੇ ਉਥੇ ਰਾਜ ਖਲੋਤਾ ਉਹ ਆਪੇ ਲੈ ਜਾਣਗੇ ਉੱਥੇ। ਇਹਨਾਂ ਪਾ ਕੇ ਇੰਟਰਨੈਟ ਤੇ ਪਾਓ ਇਹਨਾਂ ਦੀ ਭੈਣ ਚੋਦਾਂ ਦੀ ਚੱਲ
ਇਹਨੂੰ ਸ਼ਰਮ ਨਹੀਂ ਆਉਂਦੀ ਐਡਾ ਬਜ਼ੁਰਗ ਹੋ ਗਿਆ 90 ਸਾਲ ਦਾ ਭੈਣ ਇਹੋ ਜਿਹੇ ਕੰਮ ਕਰਨ ਡਿਆ।
ਚੱਲ
ਇਹਦੀ ਮੈਂ ਸੇਵਾ ਹੋਰ ਨਾ ਕਰਾਂ ਥੋੜੀ
ਇਹੋ ਜਿਹੇ ਬੰਦੇ ਨੂੰ
ਚੱਲ ਪਿਆ ਅੰਦਰ।
ਜੀ
ਲੱਠ ਲੱਠ ਇਹਨੂੰ ਪਹੁੰਚਾ ਦੇ ਸਾਲੇ ਨੂੰ ਜ਼ਿੰਦਗੀ ਭਰ ਨਜ਼ਰ ਨਾ ਖਾ
ਮੈਂ ਤਾਂ ਭਜਾ ਦੇਣਾ
ਭੈਣ ਦਾ ਯਾਰ ਨਾ ਉਹਦੇ ਆਂਦੇ ਨਾ ਗੁਰਦੁਆਰੇ ਦੀ ਸੇਵਾ ਕਰਦੇ ਆ, ਗੁਰਦੁਆਰੇ ਹੱਥ ਮੰਗਦੇ ਆ। ਜਿਹੜੇ ਮੂੰਹ ਤੁਹਾਡੇ ਜੰਮਣ ਦਾ ਹੀ ਫਿੱਟੇ ਮੂੰਹ
ਇਹਨੂੰ ਸਵੇਰੇ ਦੋ ਲੱਠ ਦੇ ਨੂੰ ਪਹੁੰਚਾ ਦੇ ਇਹਨੂੰ ਵੜਨ ਨਾ ਦੇ।
ਮੈਂ ਤਾਂ ਭਜਾ ਦੇ ਮੈਂ ਤਾਂ ਵੜਨ ਨਹੀਂ ਬੰਦੇ ਨਾ ਬਾਬਾ ਜੀ।
ਤੁਸੀਂ ਭੈਣ ਚੋਦਾ ਮੈਂ ਇੱਥੇ ਕਿਤੇ ਇਲਾਕੇ 'ਚ ਇੱਥੇ ਫਿਰਦੇ ਵੇਖ ਲਿਆ ਮੈਂ ਉੱਥੇ ਫੇਰ ਕੁੱਟਣੇ ਜੀ।